ਨਾ ਚਾਹੇ ਓਡੀਸ਼ਾ ਚੇ ਕਿ ਚਾਹੇ ਉਹ ਸ਼੍ਰੀਨਗਰ ਖੜ ਆਇਆ ਸੀ ਇਸੇ ਤਰ੍ਹਾਂ ਜਿਵੇਂ ਹਿੰਪੋਟ ਸਾਹਿਬ ਖੜ ਆਇਆ ਸੀ ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਸੀਲਿਆਂ ਤੋਂ ਸੰਗਤ ਦੀ ਸੇਵਾ ਕੀਤੀ ਪਿਛਲੇ ਸਾਲ ਜਿਹੜੇ 2 ਸਾਲ ਪਹਿਲਾਂ ਪੰਜਾਬ ਵਿੱਚ ਖੜ ਆਇਆ ਸੀ ਉਦੋਂ ਵੀ ਜਿਹੜਾ ਹੜਪੀੜੇ ਸੀਗੇ ਉਹਨਾਂ ਨੂੰ ਕੱਢ ਕੇ ਸੁਰੱਖਿਆ ਥਾਂ ਦੇ ਬਚਾਇਆ ਉਹਨਾਂ ਲਈ ਰੈਸ਼ ਲੰਗਰ ਦਾ ਪ੍ਰਬੰਧ ਕੀਤਾ ਉਹਨਾਂ ਲਈ ਮੈਡੀਕਲ ਸਹੂਲਤਾਂ ਦਾ ਪ੍ਰਬੰਧ ਕੀਤਾ ਗਿਆ ਜਿੱਥੋਂ ਤੱਕ ਕਿ ਉਦੋਂ ਜਿਹੜੇ ਲੋਕਾਂ ਨੇ ਪਸ਼ੂ ਪੰਛੀ ਰੱਖੇ ਸਨ ਉਹਨਾਂ ਲਈ ਚਾਰੇ ਦਾ ਪ੍ਰਬੰਧ ਵੀ ਕੀਤਾ ਇਸ ਸਾਲ ਵੀ ਜਿਹੜਾ ਪੰਜਾਬ 'ਚ ਬੜੀ ਵੱਡੀ ਪੱਧਰ ਤੇ ਹੜ ਆਇਆ ਹੋਇਆ ਖਾਸ ਕਰਕੇ ਡੇਰਾ ਬਾਬਾ ਨਾਨਕ ਰਮਦਾਸ ਸੁਲਤਾਨਪੁਰ ਏਰੀਆ ਗੋਇੰਦਵਾਲ ਏਰੀਆ ਤੇ ਬਰੋਡਪੋਰ ਏਰੀਆ ਇਹਨਾਂ ਵਿੱਚ ਵੱਡੀ ਪੱਧਰ ਤੇ ਹੜ ਹੜ ਹੁਣ ਕਰਨ ਲੋਕੀ ਘਰੋਂ ਬੇਕਾਰ ਹੋ ਗਏ ਨੇ ਇਤੋਂ ਤੱਕ ਕਿ ਕਈ ਘਰਾਂ ਚ 8-8 10 ਦਾ ਫੁੱਟ ਪਾਣੀ ਚਲੇ ਗਿਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਜੜੇ ਵੀ ਵਸੀਲੇ ਨੇ ਉਹਨਾਂ ਤੋਂ ਹੜ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਇਤੋਂ ਤੱਕ ਕਿ ਰਾਸ਼ਨ ਪੱਕਿਆ ਵੀ ਭੇਜਿਆ ਜਾ ਰਿਹਾ ਸੁੱਕਾ ਰਾਸ਼ਨ ਨਹੀਂ ਭੇਜਿਆ ਜਾ ਰਿਹਾ ਹੈ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ ਦੁੱਧ ਦਾ ਪ੍ਰਬੰਧ ਕੀਤਾ ਜਾ ਰਿਹਾ ਤੇ ਪਸ਼ੂਆਂ ਲਈ ਚਾਰੇ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਕਈ ਥਾਵਾਂ ਤੇ ਤਰਪਾਲਾਂ ਮੰਗੀਆਂ ਗਈਆਂ ਉਹ ਵੀ ਪ੍ਰਬੰਧ ਕੀਤਾ ਗਿਆ ਇਸੇ ਹੀ ਕੜੀ ਵਿੱਚ ਛਰੌਣੀ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਅੱਜ ਉਪਰ ਹਲਾ ਕੀਤਾ ਗਿਆ ਹੈ ਕਿ ਇੱਕ ਦਿਨ ਦੀ ਤਨਖਾਹ ਜਿਹੜੀ ਆ ਉਹ ਉਹ ਹੜਪੀੜਤਾਂ ਦੀ ਮਦਦ ਲਈ ਮਾਂ ਜੋ ਪ੍ਰਧਾਨ ਸਾਹਿਬ ਨੂੰ ਦਿੱਤੀ ਜਾਵੇ ਇਸ ਲਈ ਅਸੀਂ ਸਾਰੇ ਮੁਲਾਜ਼ਮਾਂ ਨੇ ਸਲਾਹ ਕਰਕੇ ਇੱਕ ਦਿਨ ਦੀ ਤਨਖਾਹ ਜਿਹੜੀ ਉਹ ਹੜਪ੍ਰਭਾਵਤ ਲੋਕਾਂ ਦੀ ਮਦਦ ਲਈ ਲਾਉਣੇ ਕੋਦਰ ਪਰਮਦ ਕਮੇਟੀ ਕੇ ਜਾਮਾ ਕਰਾ ਰਹੇ ਆ ਤਾਂ ਜੋ ਜਿੱਥੇ ਵੀ ਕੋਈ ਕਿਸੇ ਨੂੰ ਮਦਦ ਦੀ ਲੋੜ ਹੋਵੇ ਇਹ ਜਿਹੜੀ ਸਾਡੀ ਤਨਖਾਹ ਆ ਉਹ ਹੜਪੀਟਾਂ ਦੀ ਮਦਦ ਝਕਾਵਾ ਸਕੇ ਮੈਂ ਮਾਨ ਜੋਗੋ ਪ੍ਰਧਾਨ ਸਾਹਿਬ ਵੱਲੋਂ ਸਮੁੱਚੇ ਹੀ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜੇ ਦਿਨ ਰਾਤ ਇੱਕ ਕਰਕੇ ਹੜਪੀਟਾਂ ਦੀ ਮਦਦ ਕਰ ਰਹੇ ਨੇ ਤੇ ਉਹਨਾਂ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਇਸ ਔਖੀ ਘੜੀ ਹੜਪੀਟਾਂ ਦੀ ਮਦਦ ਲਈ ਅੱਗੇ ਆਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਨਾ ਚਾਹੇ ਓਡੀਸ਼ਾ ਚੇ ਕਿ ਚਾਹੇ ਉਹ ਸ਼੍ਰੀਨਗਰ ਖੜ ਆਇਆ ਸੀ ਇਸੇ ਤਰ੍ਹਾਂ ਜਵੇਂ ਹਿਮਕੋਟ ਸਾਹਿਬ ਖੜ ਆਇਆ ਸੀ ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਵਸੀਲਿਆਂ ਤੋਂ ਸੰਗਤ ਦੀ ਸੇਵਾ ਕੀਤੀ ਜਿਹੜੇ ਸਾਲ ਜਿਹੜੇ 2 ਸਾਲ ਪਹਿਲਾਂ ਪੰਜਾਬ ਵਿੱਚ ਖੜ ਆਇਆ ਸੀ ਉਦੋਂ ਵੀ ਜਿਹੜਾ ਹੜਪੀੜੇ ਸੀ ਉਹਨਾਂ ਨੂੰ ਕੱਢ ਕੇ ਸੁਰੱਖਤ ਥਾਂ ਦੇ ਬਚਾਇਆ ਉਹਨਾਂ ਲਈ ਰੈਸ਼ ਲੰਗਰ ਦਾ ਪ੍ਰਬੰਧ ਕੀਤਾ ਉਹਨਾਂ ਲਈ ਮੈਡੀਕਲ ਸਹੂਲਤਾਂ ਦਾ ਪ੍ਰਬੰਧ ਕੀਤਾ ਗਿਆ ਜਿੱਥੋਂ ਤੱਕ ਕਿ ਉਦੋਂ ਜਿਹੜੇ ਲੋਕਾਂ ਨੇ ਪਸ਼ੂ ਪੰਛੀ ਰੱਖੇ ਸਨ ਉਹਨਾਂ ਲਈ ਚਾਰੇ ਦਾ ਪ੍ਰਬੰਧ ਵੀ ਕੀਤਾ ਇਸ ਸਾਲ ਵੀ ਜਿਹੜਾ ਪੰਜਾਬ 'ਚ ਬੜੀ ਵੱਡੀ ਪੱਧਰ ਤੇ ਹੜ ਆਇਆ ਹੋਇਆ ਖਾਸ ਕਰਕੇ ਡੇਰਾ ਬਾਬਾ ਨਾਨਕ ਰਮਦਾਸ ਸultanpur ਏਰੀਆ ਗੋਇੰਦਵਾਲ ਏਰੀਆ ਇਹ ਬਰੋਜਪੁਰ ਏਰੀਆ ਇਹਨਾਂ ਵਿੱਚ ਵੱਡੀ ਪੱਧਰ ਤੇ ਹੜ ਹਣ ਕਰਨ ਲੋਕੀ ਘਰੋਂ ਬੇਕਾਰ ਹੋ ਗਏ ਨੇ ਇਤੋਂ ਤੱਕ ਕਿ ਕਈ ਘਰਾਂ ਚ 8-8 10 ਦਾ ਫੁੱਟ ਪਾਣੀ ਚਲੇ ਗਿਆ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਜੜੇ ਵੀ ਵਸੀਲੇ ਨਹੀਂ ਉਹਨਾਂ ਤੋਂ ਹੜ ਪ੍ਰਭਾਵਿਤ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਇਤੋਂ ਤੱਕ ਕਿ ਰਾਸ਼ਨ ਪੱਕਿਆ ਵੀ ਭੇਜਿਆ ਜਾ ਰਿਹਾ ਸੁੱਕਾ ਰਾਸ਼ਨ ਹੀ ਭੇਜਿਆ ਜਾ ਰਿਹਾ ਹੈ ਪਾਣੀ ਦਾ ਪ੍ਰਬੰਧ ਕੀਤਾ ਜਾ ਰਿਹਾ ਦੁੱਧ ਦਾ ਪ੍ਰਬੰਧ ਕੀਤਾ ਜਾ ਰਿਹਾ ਤੇ ਪਸ਼ੂਆਂ ਲਈ ਚਾਰੇ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਕਈ ਥਾਵਾਂ ਤੇ ਤਰਪਾਲਾ ਮੰਗੀਆਂ ਗਈ ਉਹ ਵੀ ਪ੍ਰਬੰਧ ਕੀਤਾ ਗਿਆ ਇਸੇ ਹੀ ਕੜੀ ਵਿੱਚ ਛਰੌਣੀ ਕਮੇਟੀ ਦੇ ਮੁਲਾਜ਼ਮਾਂ ਵੱਲੋਂ ਅੱਜ ਉਪਰ ਹਲਾ ਕੀਤਾ ਗਿਆ ਹੈ ਕਿ ਇੱਕ ਦਿਨ ਦੀ ਤਨਖਾਹ ਜਿਹੜੀ ਆ ਉਹ ਉਹ ਹੜਪੀੜਤਾਂ ਦੀ ਮਦਦ ਲਈ ਮਾਂ ਜੋ ਪ੍ਰਧਾਨ ਸਾਹਿਬ ਨੂੰ ਦਿੱਤੀ ਜਾਵੇ ਇਸ ਲਈ ਅਸੀਂ ਸਾਰੇ ਮੁਲਾਜ਼ਮਾਂ ਨੇ ਸਲਾਹ ਕਰਕੇ ਇੱਕ ਦਿਨ ਦੀ ਤਨਖਾਹ ਜਿਹੜੀ ਉਹ ਹੜਪ੍ਰਭਾਵਤ ਲੋਕਾਂ ਦੀ ਮਦਦ ਲਈ ਲਾਉਣੇ ਕੋਦਰ ਪਰਮਦ ਕਮੇਟੀ ਕੇ ਜਾਮਾ ਕਰਾ ਰਹੇ ਆ ਤਾਂ ਜੋ ਜਿੱਥੇ ਵੀ ਕੋਈ ਕਿਸੇ ਨੂੰ ਮਦਦ ਦੀ ਲੋੜ ਹੋਵੇ ਇਹ ਜਿਹੜੀ ਸਾਡੀ ਤਨਖਾਹ ਆ ਉਹ ਹੜਪੀੜਤਾਂ ਦੀ ਮਦਦ ਝਕਾਵਾ ਸਕੇ ਮੈਂ ਮਾਨ ਜੋਗੋ ਪ੍ਰਧਾਨ ਸਾਹਿਬ ਵੱਲੋਂ ਸਮੁੱਚੇ ਹੀ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਜਿਹੜੇ ਦਿਨ ਰਾਤ ਇੱਕ ਕਰਕੇ ਹੜਪੀੜਤਾਂ ਦੀ ਮਦਦ ਕਰ ਰਹੇ ਨੇ ਤੇ ਉਹਨਾਂ ਮੁਲਾਜ਼ਮਾਂ ਦਾ ਧੰਨਵਾਦ ਕਰਦਾ ਜਿਹੜੇ ਅੱਜ ਇਸ ਔਖੀ ਘੜੀ ਹੜਪੀੜਤਾਂ ਦੀ ਮਦਦ ਲਈ ਅੱਗੇ ਆਏ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ